ਪਾਕਿਸਤਾਨ ਦੇ ਨਾਲ ਮੈਚ ਤਾਂ ਖੇਡ ਲਿਆ ਸੀ, ਪਰ ਉਹਨਾਂ ਦੇ ਨਾਲ ਹੱਥ ਨਹੀਂ ਮਿਲਾਇਆ ਸੀ। ਹੁਣ ਉਸ ਨੂੰ ਲੈ ਕੇ ਭਾਰਤੀ ਖਿਡਾਰੀਆਂ ਦੇ ਖਿਲਾਫ ਕਾਰਵਾਈ ਹੋ ਸਕਦੀ ਹੈ। ਅੱਧਾ ਦੇਸ਼ ਕਹਿ ਰਿਹਾ ਸੀ ਕਿ ਪਾਕਿਸਤਾਨ ਦੇ ਨਾਲ ਮੈਚ ਨਹੀਂ ਖੇਡਣਾ ਚਾਹੀਦਾ। ਲੋਕ ਸਵਾਲ ਚੁੱਕ ਰਹੇ ਸੀ। ਪਹਿਲਗਾਮ ਹਮਲੇ ਦੇ ਵਿੱਚ ਮਾਰੇ ਗਏ ਲੋਕਾਂ ਦੇ ਪਰਿਵਾਰ ਜਿਹੜਾ ਸਵਾਲ ਚੁੱਕ ਰਿਹਾ ਸੀ, ਪਰ ਮੈਚ ਖੇਡਿਆ ਗਿਆ। ਪਰ ਜਿਹੜੇ ਕ੍ਰਿਕਟਰਸ ਨੇ, ਉਹਨਾਂ ਨੇ ਜੋ ਹੈ ਉਹ ਸ਼ਰਧਾਂਜਲੀ ਦੇ ਰੂਪ ਦੇ ਵਿੱਚ ਹੱਥ ਖਿਡਾਰੀਆਂ ਦੇ ਨਾਲ ਨਹੀਂ ਮਿਲਾਇਆ ਸੀ, ਜਿਸ ਨੂੰ ਲੈ ਕੇ ਪਾਕਿਸਤਾਨ ਬੌਖਲਾ ਗਿਆ ਹੈ ਤੇ ਹੁਣ ਉਸਨੇ ਕੀ ਕੀਤਾ ਹੈ, ਉਹ ਜਾਣ ਲਵੋ। ਜੀ ਹਾਂ, ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਨੇਸ਼ਨ ਪੋਸਟ ਤੇ ਮੈਂ ਹਾਂ ਤੁਹਾਡੇ ਨਾਲ ਪ੍ਰਿਆ। ਆਹ ਜਿਹੜਾ ਮੈਚ ਹੋਇਆ ਹੈ, ਉਸ ਮੈਚ ਦੇ ਵਿੱਚ ਹਾਲਾਂਕਿ ਭਾਰਤ ਜਿਹੜਾ ਹੈ ਉਹ ਜਿੱਤ ਗਿਆ। ਭਾਰਤ ਨੇ ਆਪਣੀ ਜਿੱਤ ਜਿਹੜੀ ਹੈ ਉਹ ਜਿਹੜੀ ਹੈ ਉਹ ਕਿਤੇ ਨਾ ਕਿਤੇ ਸ਼ਰਧਾਂਜਲੀ ਕੀਤੀ ਹੈ ਕਿ ਅਸੀਂ ਪਾਕਿਸਤਾਨ ਨੂੰ ਹਰਾ ਦਿੱਤਾ ਹੈ। ਪਰ ਮੈਚ ਤੋਂ ਪਹਿਲਾਂ ਜਿਹੜਾ ਹੈ ਉਹ ਵੱਡੇ ਸਵਾਲ ਚੁੱਕੇ ਗਏ ਕਿ ਪਾਕਿਸਤਾਨ ਦੇ ਹਮਲੇ ਨੂੰ ਭੁੱਲਣਾ ਨਹੀਂ ਚਾਹੀਦਾ, ਖਾਸ ਕਰਕੇ ਜਿਹੜਾ ਪਹਿਲਗਾਮ ਹਮਲਾ ਹੋਇਆ ਸੀ, ਜਿਸ ਦੇ ਵਿੱਚ ਜਿਹੜੇ ਨਿਰਦੋਸ਼ ਲੋਕ ਸੀ ਉਹਨਾਂ ਨੂੰ ਮਾਰਿਆ ਗਿਆ ਸੀ। ਲੋਕ ਜਿਹੜੇ ਨੇ ਜਿੰਨੇ ਜਿਸ ਦੇ ਜਿਹੜੇ ਲੋਕ ਮਾਰੇ ਗਏ ਸੀ, ਉਹਨਾਂ ਦੇ ਪਰਿਵਾਰ ਮੂਹਰੇ ਆਏ ਤੇ ਉਹਨਾਂ ਨੇ ਕਿਹਾ ਕਿ ਸਾਡੇ ਮੂੰਹ ਤੇ ਥੱਪੜ ਹੈ ਕਿ ਪਾਕਿਸਤਾਨ ਦੇ ਨਾਲ ਮੈਚ ਹੋ ਰਿਹਾ ਹੈ। ਲੋਕਾਂ ਦੇ ਸਵਾਲਾਂ ਦੇ ਵਿਚਕਾਰ ਇਹ ਮੈਚ ਖੇਡਿਆ ਗਿਆ ਅਤੇ ਸੱਤ ਵਿਕਟਾਂ ਦੇ ਨਾਲ ਭਾਰਤ ਟੀਮ ਜਿਹੜੀ ਆ ਉਹ ਜਿੱਤ ਗਈ ਸੀ। ਪਰ ਇਸ ਦੇ ਵਿੱਚ ਜਿਹੜੇ ਭਾਰਤੀ ਟੀਮ ਸੀ, ਉਸਨੇ ਪਾਕਿਸਤਾਨ ਦੇ ਨਾਲ ਨਾ ਹੀ ਤਾਂ ਟਾਸ ਜਿੱਤਣ ਤੋਂ ਪਹਿਲਾਂ ਜੋ ਹੈ ਹੱਥ ਮਿਲਾਇਆ ਅਤੇ ਨਾ ਹੀ ਜੋ ਹੈ ਉਹ ਜੋ ਹੈ ਗੇਮ ਜਿੱਤਣ ਤੋਂ ਬਾਅਦ ਹੱਥ ਮਿਲਾਇਆ। ਉਹਨਾਂ ਨੇ ਦੱਸਿਆ ਜਾ ਰਿਹਾ ਕਿ ਆਪਣੇ ਡਰੈਸਿੰਗ ਰੂਮ ਦੇ ਜਿਹੜੀ ਕੁੰਡੀਆਂ ਨੇ ਉਸ ਨੂੰ ਬੰਦ ਬੰਦ ਕਰ ਲਿਆ ਸੀ ਤਾਂ ਕਿ ਪਾਕਿਸਤਾਨ ਦਾ ਕੋਈ ਵੀ ਖਿਡਾਰੀ ਜਿਹੜਾ ਉਹਨਾਂ ਦੇ ਨਾਲ ਮਿਲ ਨਾ ਪਾਵੇ। ਉਹਨਾਂ ਨੇ ਪਾਕਿਸਤਾਨੀਆਂ ਪਾਕਿਸਤਾਨ ਦੇ ਖਿਡਾਰੀਆਂ ਨੂੰ ਬੁੱਕਤ ਨਹੀਂ ਪਾਈ ਸੀ, ਜਿਸ ਕਰਕੇ ਪਾਕਿਸਤਾਨ ਦੇ ਖਿਡਾਰੀਆਂ ਨੇ ਇਸ ਨੂੰ ਆਪਣੀ ਜੋ ਹੈ ਬੇਇੱਜ਼ਤੀ ਸਮਝੀ ਹੈ ਅਤੇ ਉਹਨਾਂ ਨੇ ਜੋ ਹੈ ਏਸ਼ੀਆ ਕੌਂਸਲ ਕ੍ਰਿਕਟ ਟੀਮ ਦੇ ਏਸ਼ੀਆ ਕੌਂਸਲ ਦੇ ਵਿੱਚ ਜਿਹੜਾ ਹੈ ਉਹ ਕ੍ਰਿਕਟ ਕੌਂਸਲ ਦੇ ਵਿੱਚ ਆਪਣੀ ਸ਼ਿਕਾਇਤ ਦਰਜ ਕਰਾ ਦਿੱਤੀ ਹੈ ਕਿ ਇਹ ਖੇਡ ਦੇ ਭਾਵਨਾ ਦੇ ਉਲਟ ਹੈ, ਇਹ ਸਾਡੀ ਸਰਾਸਰ ਬੇਇੱਜ਼ਤੀ ਹੈ। ਜੀ ਹਾਂ, ਦੱਸ ਦਈਏ ਕਿ ਇਹ ਇੱਕ ਜਿਹੜਾ ਸਵਾਲ ਹੈ ਉਹ ਚੁੱਕ ਦਿੱਤਾ ਗਿਆ ਹੈ ਕਿ ਇਹਨਾਂ ਨੇ ਸਾਡੀ ਬੇਇੱਜ਼ਤੀ ਕੀਤੀ ਹੈ, ਜਿਹੜੀ ਗੇਮ ਹੈ ਉਸ ਦੇ ਵਿੱਚ ਕੋਈ ਵੀ ਭਾਵਨਾ ਨਹੀਂ ਹੋਣੀ ਚਾਹੀਦੀ ਤੇ ਭਾਰਤ ਨੇ ਸਾਡੀ ਬੇਇੱਜ਼ਤੀ ਕੀਤੀ ਹੈ। ਇਸ ਨੂੰ ਲੈ ਕੇ ਸ਼ਿਕਾਇਤ ਜਿਹੜੀ ਆ ਉਹ ਕੌਂਸਲ ਦੇ ਵਿੱਚ ਕਰ ਦਿੱਤੀ ਗਈ ਹੈ। ਸੋ ਤੁਸੀਂ ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ, ਕੀ ਕਹਿਣਾ ਚਾਹੋਗੇ, ਤੁਹਾਡੀ ਆਪਣੀ ਕੀ ਰਾਏ ਹੈ, ਜ਼ਰੂਰ ਦੱਸਣਾ।